ਸੱਤ ਤਾਂ ਪਾਣੀ 'ਚ ਜਾਇਆ ਨਹੀਂ ਗਿਆ, ਪਾਣੀ ਬਾਹਲਾ ਸੀਗਾ ਪਹੀ 'ਚ ਸਾਡੇ ਵਾਲੀ 'ਚ, ਉੱਤੋਂ ਹੀ ਟੱਪ ਗਿਆ ਪਾਣੀ। ਤੇ ਮੈਂ ਯਾਰ ਇਹ ਆ ਫਿਰਦੇ ਨੇ ਲੈ ਵਿਹਲੇ। ਗੇੜਾ ਮਾਰ ਕੇ ਆਏ ਹੋ ਇੱਧਰ? ਕਿੰਨਾ ਕੁ ਪਾਣੀ ਐ? ਹੈਂ? ਉਹ ਦੱਸ ਦੋ, ਸੱਤ ਤਾਂ ਜਾਇਆ ਨਹੀਂ ਗਿਆ। ਭੈਣ ਦੇ ਯਾਰ, ਲੈ ਸਕੀਮ ਬਣਾਈ ਆਉਂਦੇ ਨੇ ਵੀ ਦੱਸਦੇ ਨਹੀਂ ਹੈਗੇ। ਦੱਸ ਦੋ ਯਾਰ, ਯਾਰ ਨਹੀਂ ਹੈਗੇ। ਭੈਣ ਦੇ ਯਾਰ, ਉਹ ਰਾਖੀ ਤੁਸੀਂ ਇਹ ਕਰਦੇ ਹੋ, ਤੁਹਾਨੂੰ ਤਾਂ ਸਮਾਏ ਹੋਏ ਨੇ ਵੀ ਰਾਤ ਨੂੰ ਰਾਖੀ ਕਰਿਆ ਕਰੋ। ਕਿ ਖੇਤ ਸੋਡੀ ਨੇ, ਚੱਕਰ ਨਾ ਮੰਨੋ, ਪਰ ਸਾਨੂੰ ਦੱਸ ਦੋ ਯਾਰ। ਹੈਂ, ਦੱਸਦਾ ਨਹੀਂ। ਹੈਂ? ਚੰਗਾ ਭਾਈ, ਨਾ ਦੱਸ। ਤੂੰ ਬੌਸ ਐ, ਸਰਪੰਚ ਐ ਤੂੰ ਇਹਨਾਂ ਦਾ, ਹੈ? ਹਾਂ ਓਏ, ਪੂਰੇ ਜੇ ਆ ਤੇਰੀ। ਅੱਛਾ, ਹੈ ਨਹੀਂ ਹੈਗਾ। ਭੈਣ ਤਾਂ ਦੱਸਦੇ ਨੇ। ਅੱਛਾ, ਤੂੰ ਐ ਕੌਣ ਆ, ਹੋਰ ਆ ਕੋਈ? ਤੁਸੀਂ ਤਾਂ ਰਾਖੇ ਹੋ। ਚੰਗਾ ਚੰਗਾ, ਵਧੀਆ ਪਾਣੀ ਐ। ਵੀਡੀਓ ਬਣਾਤੀ, ਵੀਡੀਓ ਬਣਾਤੀ। ਚੰਗਾ ਭਾਈ, ਆ ਆ ਗਏ, ਪੁੱਛ ਦਿਆਂਗੇ। ਓਏ ਉਰੇ ਆ, ਉਰੇ ਆ। ਭੈਣ ਦਾ ਯਾਰਾ, ਦੱਸ ਤਾਂ ਦੇ। ਕਹਿੰਦਾ ਮੈਂ ਤਾਂ ਮੂਤਦਾ ਨਹੀਂ, ਕਹਿੰਦਾ ਇਹ ਗੱਲਾਂ ਤੇ। ਚੱਲ ਠੀਕ ਆ ਫਿਰ, ਹੈ। ਚੱਲ ਪਾਣੀ ਤਾਂ ਖਾਸਾ ਯਾਰ, ਹਨਾ। ਚੱਲ ਬਾਬਾ ਮਿਹਰ ਕਰੇ ਯਾਰ, ਹਨਾ, ਫਸਲਾਂ ਤੇ ਜਿੱਥੇ ਜਮਾਂ ਹੀ ਡੁੱਬ ਗਈਆਂ ਬਈ, ਉਹਨਾਂ ਤੇ ਵੀ ਮਾਲਕ ਮਿਹਰ ਕਰੇ ਯਾਰ। ਬਹੁਤ ਗੰਦਾ ਹਾਲ ਆ ਯਾਰ, ਦੇਖਿਆ ਨਹੀਂ ਜਾਂਦਾ। ਪਰ ਪੰਜਾਬੀਓ ਦਬਿਓ ਨਾ, ਰੱਬ ਦੇ ਘਰ ਦੇਰ ਅੰਧੇਰ ਨਹੀਂ ਹੈਗਾ, ਹੋ ਜੂਗਾ ਲੋਟ, ਕੋਈ ਚੱਕਰ ਨਾ ਮੰਨੋ, ਦਬੋ ਨਾ। ਬਾਬੇ ਦੀ ਰਜ਼ਾ ਚ ਰਹੋ, ਪਾਠ ਕਰੋ। ਜਿੱਥੇ ਹੁਣ ਮੀਂਹ ਪੈ ਰਿਹਾ, ਉਹ ਵੀ ਦੱਸੋ ਕਿੱਥੇ ਪੈ ਰਿਹਾ, ਪਰ ਸਾਡੇ ਇੱਥੇ ਹਟ ਗਿਆ, ਧੁੱਪ ਨਿਕਲਣ ਦੀ ਤਿਆਰੀ ਹੈਗੀ ਤੇ ਪਾਣੀ ਹੁਣ ਖੜ ਗਿਆ ਬਈ। ਆਹ ਦੇਖੋ, ਪਾਣੀ ਜਮਾਂ ਖੜ ਗਿਆ ਹੁਣ। ਆਹ ਗੇੜਾ ਮਾਰ ਕੇ ਆਏ ਨੇਗੇ ਸਾਰੇ। ਠੀਕ ਆ ਪਾਣੀ? ਨਾ ਬਾਹਲਾ ਪਾਣੀ ਓਏ ਨਾ, ਠੀਕ ਹੈ। ਹੋ ਆਉਂਦਾ ਇੱਕ, ਤੂੰ ਕੰਜਰ ਦਾ ਥੱਕ ਗਿਆ ਕਿ ਰਾਤ ਦੀ ਡਿਊਟੀ ਤੇ ਤੀ ਤੂੰ? ਹਾਂ ਓਏ, ਚੱਲ ਚੰਗਾ ਫਿਰ, ਆ ਜਾਓ।